ਰੱਬ ਵਿਸ਼ਵਾਸ ਹੈ। ਜੇ ਮਨੁੱਖ ਜੀ ਰਿਹਾ ਤਾਂ ਰੱਬ ਦੇ ਆਸਰੇ, ਜੇ ਮਨੁੱਖ ਪੈਦਾ ਹੋ ਰਿਹਾ ਤਾਂ ਰੱਬ ਦੇ ਆਸਰੇ, ਮਨੁੱਖ ਪ੍ਰਿਥਵੀ ਤੋਂ ਜਾ ਰਿਹਾ ਤਾਂ ਰੱਬ ਦੀ ਬਣਾਈ ਪ੍ਰਣਾਲੀ ਦੇ ਥਰੂ ਜਾ ਰਿਹਾ। ਕਿਉਂਕਿ ਇਹ ਪੰਜ ਭੌਤਿਕ ਸਰੀਰ ਹੈ ਤੇ ਪੰਜੇ ਜਿਹੜੇ ਭੌਤਿਕ ਨੇ, ਉਹ ਇੱਕ ਦੂਜੇ ਦੇ ਅਗੇਂਸਟ ਨੇ। ਜੇ ਰੱਬ ਨਾ ਹੋਏ ਤਾਂ ਉਹ ਪੰਜੇ ਜਿਹੜੀਆਂ ਸ਼ਕਤੀਆਂ ਨੇ, ਇੱਕ ਥਾਂ ਤੇ ਕੋਈ ਵੀ ਵਿਗਿਆਨਿਕ, ਕੋਈ ਵੀ ਮਨੁੱਖ, ਕੋਈ ਵੀ ਸ਼ਕਤੀ ਉਹਨਾਂ ਨੂੰ ਇਕੱਠੀਆਂ ਕਰਕੇ ਦਿਖਾਏ। ਇੱਕ ਰੱਬ ਹੀ ਅਜਿਹੀ ਸ਼ਕਤੀ ਹੈ, ਉਹ ਅਕਾਲ ਪੁਰਖ ਐਸੀ ਸ਼ਕਤੀ ਹੈ ਜਿਹੜੀ ਨਜ਼ਰ ਨਹੀਂ ਆਉਂਦੀ, ਅੰਤਰਿਕਸ਼ ਹੈ। ਤੇ ਸਿਰਫ ਉਹਦੀ ਤਾਕਤ ਨਾਲ ਹੀ ਪੰਜ ਚੀਜ਼ਾਂ, ਅਗਨੀ ਤੇ ਪਾਣੀ ਕਦੀ ਇਕੱਠੇ ਹੋ ਸਕਦੇ ਆ? ਤੇ ਇਸ ਬਾਡੀ ਦੇ ਵਿੱਚ ਅੱਗ ਵੀ ਚੱਲ ਰਹੀ ਹੈ ਤੇ ਪਾਣੀ ਵੀ ਚੱਲ ਰਿਹਾ। ਇਹ ਸਭ ਤੋਂ ਵੱਡਾ ਸਬੂਤ ਹੈ ਵੀ ਜਿਹੜੀ ਇੱਕ ਮਨੁੱਖੀ ਸਰੀਰਕ ਢਾਂਚਾ ਹੈ, ਉਹ ਜਿਹੜਾ ਵਰਕ ਕਰ ਰਿਹਾ, ਉਹਦੇ ਵਿੱਚ ਹੀ ਰੱਬ ਹੈ। ਇਹ ਸਭ ਤੋਂ ਵੱਡੀ ਜਿਹੜੀ ਹੋਂਦ ਹੈ, ਉਹ ਦਰਸਾਉਂਦੀ ਹੈ ਵੀ ਜਿਹੜੇ ਮਨੁੱਖ ਦੇ ਸਰੀਰ ਦੇ ਵਿੱਚ ਪੰਜ ਭੌਤਿਕ ਤੱਤ ਨੇ, ਉਹ ਆਪਣੇ ਆਪ ਦੇ ਵਿੱਚ ਪੰਜੇ ਦੇ ਪੰਜੇ ਇੱਕ ਦੂਜੇ ਦੇ ਅਗੇਂਸਟ ਨੇ ਤੇ ਉਹਦੇ ਬਾਵਜੂਦ ਵੀ ਇੱਕ ਬਾਡੀ ਦੇ ਅੰਦਰ ਇਕੱਠੇ ਹੋ ਕੇ ਕੰਮ ਕਰ ਰਹੇ ਆ। ਤੇ ਇਸ ਤੋਂ ਵੱਡੀ ਉਦਾਹਰਨ ਕੀ ਚਾਹੀਦੀ ਹੈ ਵੀ ਪ੍ਰਮਾਤਮਾ ਹੈਗਾ।
ਤੁਹਾਡੇ ਮਤਲਬ ਇਨਸਾਨ ਦੇ ਵਿੱਚ ਹੀ ਰੱਬ?
ਬਿਲਕੁਲ, ਮਨੁੱਖ ਦੇ ਵਿੱਚ ਰੱਬ ਵਾਸ ਕਰਦਾ। ਹਰ ਪ੍ਰਿਥਵੀ ਤੇ ਆਉਣ ਵਾਲੇ ਪ੍ਰਾਣੀ ਦੇ ਵਿੱਚ ਰੱਬ ਵਾਸ ਕਰਦਾ। ਕਣ ਕਣ ਦੇ ਵਿੱਚ ਰੱਬ ਵਾਸ ਕਰਦਾ। ਪੱਥਰਾਂ ਦੇ ਵਿੱਚੋਂ ਰੱਬ ਆਇਆ। ਤੇ ਸਾਡੇ ਸ਼ਸਤਰ, ਜਿਹੜੇ ਸ਼ਾਸਤਰ ਨੇ, ਸ਼ਸਤਰਾਂ ਦੇ ਵਿੱਚੋਂ ਰੱਬ ਪ੍ਰਗਟ ਹੋਇਆ, ਸ਼ਾਸਤਰਾਂ ਦੇ ਵਿੱਚੋਂ ਰੱਬ ਪ੍ਰਗਟ ਹੋਇਆ। ਜਦੋਂ ਭਗਤ ਪ੍ਰਹਲਾਦ ਦੀ ਕਹਾਣੀ ਸਾਹਮਣੇ ਆਂਦੀ ਹੈ ਤਾਂ ਇੱਕ ਪੱਥਰ ਦੇ ਖੰਭੇ ਦੇ ਵਿੱਚੋਂ ਰੱਬ ਪ੍ਰਗਟ ਹੋਇਆ। ਸਾਨੂੰ ਲੋਕਾਂ ਨੂੰ, ਜਿਹੜੇ ਅਸੀਂ ਲੋਕ ਹਾਂ, ਭਾਰਤੀ ਲੋਕ ਹਾਂ, ਸਾਨੂੰ ਕਿਸੇ ਤਰ੍ਹਾਂ ਦੀ, ਮੈਨੂੰ ਲੱਗਦਾ ਵੀ ਪ੍ਰਮਾਤਮਾ ਤੇ ਸ਼ੰਕਾ ਕਰਨ ਦੀ ਲੋੜ ਨਹੀਂ ਵੀ ਦਾਤਾ ਨਹੀਂ ਹੈਗਾ।
ਤੁਸੀਂ ਕਿਹਾ ਸ਼ਸਤਰਾਂ ਦੇ ਵਿੱਚੋਂ ਰੱਬ ਪ੍ਰਗਟ ਹੋਇਆ। ਇੱਕ ਪਾਸੇ ਜੇ ਮੈਂ ਸਿੱਖ ਮਤ ਦੀ ਗੱਲ ਕਰਦਾ ਤਾਂ ਸ਼ਸਤਰਾਂ ਨੂੰ ਪੀਰ ਵੀ ਕਿਹਾ ਜਾਂਦਾ। ਤੁਹਾਡੇ ਹਿਸਾਬ ਨਾਲ ਕੀ ਸ਼ਸਤਰ ਪੀਰ ਨੇ?
ਬਿਲਕੁਲ ਮੰਨਣੇ ਚਾਹੀਦੇ ਨੇ। ਸ਼ਸਤਰ ਜੀਵਨੀ ਦਾ ਰਕਸ਼ਕ ਹੈ। ਸ਼ਸਤਰ ਜੀਵਨੀ ਦੀ ਪੂਰਤੀ ਦਾ ਆਧਾਰ ਹੈ। ਤੇ ਸ਼ਸਤਰ ਤੋਂ ਬਿਨਾਂ ਜੀਵਨ ਹੈ ਜਿਹੜਾ ਉਹ ਅਧੂਰਾ ਹੈ। ਤੁਸੀਂ ਜੀਵਨ ਜੀਣਾ ਹੈ, ਜ਼ੁਲਮ ਦਾ ਮੁਕਾਬਲਾ ਕਰਨਾ ਹੈ, ਤੁਸੀਂ ਰੁਝਾਨ ਦੇ ਰੂਟੀਨ ਦੇ ਵਿੱਚ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨਾ ਹੈ। ਜਿਹੜੀ ਪੁਰਾਣੀ ਜ਼ਿੰਦਗੀ ਹੈ, ਥੋੜ੍ਹੀ ਜਿਹੀ ਪਿੱਛੇ ਲੈ ਜਾਈਏ, ਅੱਜ ਵੀ ਕਈ ਲੋਕ ਸ਼ਸਤਰ ਨਾਲ ਹੀ ਆਪਣੀ ਜ਼ਿੰਦਗੀ ਦਾ ਨਿਰਵਾਹ ਕਰ ਰਹੇ ਨੇ। ਜਿਵੇਂ ਜੰਗਲਾਂ ਦੇ ਵਿੱਚ ਜਿਹੜੇ ਲੱਕੜਹਾਰੇ ਨੇ, ਜਿਹੜੇ ਮਛਿਆਰੇ ਨੇ, ਸਮੁੰਦਰੀ ਤੱਟਾਂ ਦੇ ਕੰਮ ਕਰ ਰਹੇ ਨੇ, ਜਿਹੜੇ ਲੋਕ ਹੱਥੀਂ ਕਾਸ਼ਤ ਕਰ ਰਹੇ ਨੇ, ਕਾਸ਼ਤਕਾਰ ਨੇ ਲੋਕ, ਚਾਹੇ ਉਹ ਲੱਕੜੀ ਦੇ ਨੇ, ਚਾਹੇ ਲੋਹੇ ਦੇ ਨੇ, ਉਹ ਲੋਕ ਸ਼ਸਤਰਾਂ ਨਾਲ ਹੀ ਆਪਣਾ ਜਿਹੜਾ ਜੀਵਨ ਦਾ ਨਿਰਵਾਹ ਕਰ ਰਹੇ ਨੇ। ਤੇ ਸ਼ਸਤਰ ਦੇ ਵਿੱਚੋਂ ਰੱਬ ਪਾਇਆ ਜਾ ਸਕਦਾ।
ਸ਼ਸਤਰ ਦੇ ਵਿੱਚੋਂ ਵੀ ਰੱਬ ਪਾਇਆ ਜਾ?
ਬਿਲਕੁਲ ਪਾਇਆ ਜਾ ਸਕਦਾ।
ਇਤਿਹਾਸ ਦੇ ਵਿੱਚ ਇਹੋ ਜਿਹੀ ਵੀ
ਹੈਗਾ। ਵਿਸ਼ਵਕਰਮਾ ਜੀ ਦਾ ਜਿਹੜਾ ਵਾਸ ਹੈ, ਉਹ ਸੰਦਾਂ ਦੇ ਵਿੱਚ ਹੈ।
ਬਿਲਕੁਲ ਸਹੀ ਗੱਲ।
ਤੇ ਜੇ ਸੰਦਾਂ ਦੇ ਵਿੱਚ ਹੈ, ਉਹ ਸੰਦ ਸ਼ਸਤਰ ਨੇ ਮਿਸਤਰੀ ਦੇ, ਉਹਦੇ ਵਿੱਚੋਂ ਰੱਬ ਪਾਇਆ ਜਾ ਸਕਦਾ। ਰੱਬ ਨੂੰ ਮਿਲ ਰਿਹਾ, ਉਹਦੇ ਚੋਂ ਪਵਾ ਰਿਹਾ ਰੱਬ ਨੂੰ, ਤਾਂ ਹੀ ਉਹ ਰੁਜ਼ਗਾਰ ਕਮਾ ਰਿਹਾ, ਤਾਂ ਹੀ ਰੋਜੀ ਰੋਟੀ ਚੱਲ ਰਹੀ ਹੈ।
ਇੱਕ ਤੁਹਾਨੂੰ ਪਤਾ ਵੀ ਪਿੱਛੇ ਕਾਫੀ ਟ੍ਰੈਂਡ ਵੀ ਚੱਲਿਆ ਸੀ, ਲੋਕੀ ਸਿੱਧਾ ਤੌਰ ਤੇ ਜ਼ਰੂਰ ਮੈਂ ਕਹਿੰਦਾ ਵੀ ਲੋਕੀ ਵੇਦਾਂ ਦੇ ਖਿਲਾਫ ਵੀ ਬੋਲਦੇ ਆ, ਲੋਕੀ ਮੈਂ ਕਹਾਂਗਾ ਸਿੱਖ ਮਤ ਦੇ ਖਿਲਾਫ ਵੀ ਬੋਲਣ ਵਾਲੇ ਬਹੁਤ।
ਸਾਰਿਆਂ ਦੇ ਬੋਲਣਾ।
ਮੈਂ ਨਹੀਂ ਕਹਿੰਦਾ ਵੀ ਸਿਰਫ ਹਿੰਦੂ ਮਤ ਦੇ, ਸਨਾਤਨ ਮਤ ਦੇ ਖਿਲਾਫ ਬੋਲਣ ਵਾਲੇ ਆ, ਸਿੱਖ ਮਤ ਦੇ ਖਿਲਾਫ ਬੋਲਣ ਵਾਲੇ ਵੀ ਬਹੁਤ ਲੋਕ ਨੇ। ਕਈ ਸਿੱਧਾ ਸਵਾਲ ਗੁਰੂ ਨਾਨਕ ਸਾਹਿਬ ਤੇ ਹੈ ਤੇ ਕਈ ਸਵਾਲ ਸਿੱਧੇ ਰਾਮ ਜੀ ਤੇ ਹੀ ਲੈ ਆਉਂਦੇ ਆ। ਪਿੱਛੇ ਮੈਂ ਹੀ ਇੱਕ ਪੋਡਕਾਸਟ ਕੀਤਾ ਸੀ, ਉਸ ਤੇ ਇੱਕ ਵਿਅਕਤੀ ਨੇ ਕਿਹਾ ਸੀ ਵੀ ਰਾਮ ਜੀ ਤਾਂ ਹੋਏ ਨਹੀਂ, ਸ਼੍ਰੀ ਰਾਮ ਜੀ ਤਾਂ ਹੋਏ ਨਹੀਂ, ਤੇ ਪੂਰੀਆਂ ਇਸ ਤੇ ਕਿਤਾਬਾਂ ਲਿਖੀਆਂ ਗਈਆਂ, ਪੂਰੇ ਇਸ ਤੇ ਰਿਸਰਚ ਹੋਈ ਹੈ।
ਮੈਂ ਤੁਹਾਨੂੰ ਇੱਕ ਗੱਲ, ਜਿਹੜਾ ਯੁੱਗ ਹੈ ਹੁਣ ਜਿਹਦੇ 'ਚ ਆਪਾਂ ਵਿਚਰ ਰਹੇ ਹਾਂ, ਸਾਡੇ ਤੋਂ ਪਹਿਲਾਂ ਤਿੰਨ ਯੁੱਗ ਹੋ ਗੁਜ਼ਰੇ, ਸਤਯੁਗ, ਤ੍ਰੇਤਾ, ਦਵਾਪਰ ਹੋ ਗੁਜ਼ਰੇ, ਅਸੀਂ ਚੌਥੇ 'ਚ ਹਾਂ।
ਹੂੰ ਹੂੰ ਹੂੰ
ਇਹ ਪ੍ਰਿਥਵੀ ਦਾ ਆਖਰੀ ਯੁੱਗ ਹੈ ਜਿਹਦੇ ਉੱਤੇ ਪ੍ਰਿਥਵੀ 'ਚ ਦੁਨੀਆ ਸਮਾਪਤ ਹੋਣੀ ਹੈ, ਇਹ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ।
ਹੂੰ ਹੂੰ
ਹਰੇਕ ਯੁੱਗ ਦੇ ਵਿੱਚ ਗ੍ਰੰਥ ਆਏ ਆ,
ਹੂੰ
ਚੱਲਦੇ ਆ ਰਹੇ ਆ। ਦੇਖੋ, ਹਰੇਕ ਧਰਮ ਦੇ ਵਿੱਚ ਐਸੇ ਵਿਦਵਾਨ ਪੈਦਾ ਹੋਏ ਆ ਜਿਨ੍ਹਾਂ ਨੇ ਕਥਾਵਾਂ ਲਿਖੀਆਂ।
ਹੂੰ
ਸਨਾਤਨ ਮਤ ਦੇ ਹਿਸਾਬ ਨਾਲ ਕਹਾਂ ਪੁਰਾਣ ਲਿਖੇ, ਸਮ੍ਰਿਤੀਆਂ ਲਿਖੀਆਂ।
ਹੂੰ
ਇਸੇ ਤਰ੍ਹਾਂ ਹੀ ਸਿੱਖੀ ਦੇ ਵਿੱਚ ਵੀ ਬਹੁਤ ਜਿਹੜੇ ਵਿਦਵਾਨ ਪੈਦਾ ਹੋਏ ਆ, ਚਾਹੇ ਉਹ ਨਾਭੇ ਤੋਂ ਕਾਹਨ ਸਿੰਘ ਹੋਣੀ ਹੋਏ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਹੋਏ।
ਹੂੰ
ਉਸ ਤੋਂ ਬਾਅਦ ਗੁਟਕਾ ਸਾਹਿਬ ਵੀ ਆਏ।
ਹੂੰ
ਕਈ ਤਰ੍ਹਾਂ ਦੇ ਪਾਠ ਹੈ ਜਿਹੜੇ ਉਹ ਹੋਂਦ ਚ ਆਏ, ਹੈ ਨਾ।
ਹੂੰ ਹੂੰ
ਜਿਹੜੇ ਲੋਕ ਤਾਂ ਅਸੀਂ ਰੱਬ ਨੂੰ ਮੰਨਣ ਵਾਲੇ ਆ, ਅਸੀਂ ਉਹਨਾਂ ਨੂੰ ਧਾਰਮਿਕ ਗ੍ਰੰਥਾਂ ਨੂੰ ਰੂਟੀਨ ਦੇ ਵਿੱਚ ਨਿਤਨੇਮ ਕਰਨ ਵਾਲੇ ਉਹਨਾਂ ਨੂੰ ਕਿਤਾਬਾਂ ਨੂੰ ਅਸੀਂ ਪੂਰਾ ਸਤਿਕਾਰ ਦਿੰਦੇ ਹਾਂ।
ਹੂੰ ਹੂੰ
ਜਿਹੜੇ ਲੋਕਾਂ ਨੇ ਕਲਯੁੱਗ ਦੇ ਵਿੱਚ ਕਿੰਤੂ ਪਰੰਤੂ ਕਰਨਾ ਹੈ, ਉਹਨਾਂ ਨੇ ਮਹਾਰਾਜ ਜੀ ਕਿੰਤੂ ਪਰੰਤੂ ਕਰਦੇ ਰਹਿਣਾ ਹੈ, ਕਿਉਂਕਿ ਇਹ ਉਹ ਨਸਲ ਹੈ ਜਿਹੜੀ ਸਤਯੁਗ ਤੋਂ ਚੱਲੀ ਹੋਈ ਹੈ।
ਹੂੰ ਹੂੰ ਹੂੰ
ਜੇ ਸਤਯੁਗ 'ਚ ਇਹ ਨਸਲ ਨਾ ਹੁੰਦੀ, ਫਿਰ 52 ਅਵਤਾਰ ਭਗਵਾਨ ਦਾ ਅਵਤਾਰ ਹੈ ਜਿਹੜਾ ਉਹ ਨਾ ਆਉਂਦਾ, ਉਹਨਾਂ ਨੂੰ ਨਾ ਅਵਤਾਰ ਲੈਣਾ ਪੈਂਦਾ।
ਹੂੰ
ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ, 10 ਅਵਤਾਰ ਪੰਜਾਬ ਦੀ ਧਰਤੀ 'ਤੇ ਹੋਏ ਕਲਯੁੱਗ ਦੇ ਦਰਮਿਆਨ। ਅਵਤਾਰ ਕੋਈ ਖੁਸ਼ੀ 'ਚ ਨਹੀਂ ਆਉਂਦੇ, ਇਹ ਲੋਕਾਂ ਦਾ ਆਪਣਾ ਆਪਣਾ ਕਨਸੈਪਟ ਹੈ, ਪਰ ਮੇਰਾ ਮੰਨਣਾ ਹੈ ਵੀ ਅਵਤਾਰ ਜਦੋਂ ਅਸੀਂ ਮਨੁੱਖ ਬਹੁਤ ਵੱਡੇ ਪਾਪ ਕਰਦਾ, ਮਨੁੱਖ 'ਚ ਕੁਤਾਹੀ ਹੁੰਦੀ ਹੈ, ਮਨੁੱਖਤਾ ਦੀ ਕਮੀ ਆ ਜਾਂਦੀ ਹੈ, ਅਸੀਂ ਨੈਤਿਕ ਕਦਰਾਂ ਕੀਮਤਾਂ ਤੋਂ ਗਿਰ ਜਾਂਦੇ ਹਾਂ, ਫਿਰ ਪਰਮਾਤਮਾ ਨੂੰ ਮਜਬੂਰੀ ਦੇ ਵਿੱਚ ਅਵਤਾਰ ਧਾਰਨ ਕਰਨਾ ਪੈਂਦਾ।
ਕਮੀ ਆ ਜਾਂਦੀ। ਹੂੰ ਹੂੰ
ਤੇ ਉਹ ਕੋਈ ਬਹੁਤੀ ਖੁਸ਼ੀ ਦੀ ਗੱਲ ਨਹੀਂ ਵੀ ਅਵਤਾਰ ਧਾਰਨਾ ਹੋਏ।
ਹੂੰ
ਐਕਚੁਅਲ ਪ੍ਰਿਥਵੀ ਵਾਸਤੇ ਮਾੜੀ ਗੱਲ ਹੈ ਵੀ ਅਵਤਾਰ ਦੀ ਧਾਰਨਾ ਹੋ ਰਹੀ ਹੈ, ਵੀ ਪ੍ਰਿਥਵੀ ਕਰਲਾ ਰਹੀ ਹੈ, ਧਾਰਮਿਕ ਲੋਕ ਕਰਲਾਉਂਦੇ ਆ, ਤਾਂ ਪਰਮਾਤਮਾ ਨੂੰ ਆਉਣਾ ਪੈਂਦਾ।
ਹੂੰ ਹੂੰ
ਉਹ ਸਾਰੇ ਯੁੱਗਾਂ 'ਚ ਤਾਂ ਹੀ ਆਇਆ।
ਹੂੰ
ਕਲਯੁਗ ਦਾ ਸਰਵ ਸ਼੍ਰੇਸ਼ਠ ਗ੍ਰੰਥ ਹੈ ਜਿਹੜਾ ਪੂਰੀ ਦੁਨੀਆ ਦਾ ਸਭ ਤੋਂ ਲੇਟੈਸਟ ਗ੍ਰੰਥ ਵੀ ਕਿਹਾ ਜਾ ਸਕਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜਿਹੜੇ ਲੋਕ ਰਮਾਇਣ ਤੇ ਕੀਆ ਟਿੱਪਣੀ ਕਰਦੇ ਆ, ਦੇਖੋ ਉਹ ਸਿੱਖ ਭਾਈਚਾਰੇ ਚੋਂ ਵੀ ਕਰਦੇ ਆ। ਕਾਮਰੇਟ ਲਾਣਾ ਜਿਹੜਾ ਸਾਡੇ ਵਾਲੇ ਪਾਸੇ ਹੈ, ਉਹ ਹਿੰਦੂਆਂ ਚੋਂ ਵੀ ਕਿੰਤੂ ਪਰੰਤੂ ਕਰਦੇ ਆ, ਕਿਉਂਕਿ ਸਰੂਪਕ ਤੌਰ ਤੇ ਕਿਸੇ ਬੰਦੇ ਦੀ ਪਛਾਣ ਨਹੀਂ ਕੀਤੀ ਜਾ ਸਕਦੀ।
ਹਿੰਦੂਆਂ ਚੋਂ ਕਰਦੇ।
ਜਿਹਨੇ ਵਾਲ ਕਟਾ ਲਏ, ਦਾੜੀ ਕਟਾ ਲਈ, ਹਿੰਦੂ ਹੈ। ਜਿਹਨੇ ਦਾੜੀ ਰੱਖ ਲਈ, ਪੱਗ ਬੰਨ੍ਹ ਲਈ, ਉਹ ਸਿੱਖ ਹੈ। ਸਰੂਪ ਦੇ ਤੌਰ ਤੇ ਕਿਸੇ ਬੰਦੇ ਨੂੰ ਪਛਾਣ ਕਰਕੇ ਤੁਸੀਂ ਸਮੁੱਚੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਸਕਦੇ। ਕਰਮ ਆਪਣੇ ਆਪਣੇ ਆ ਮਨੁੱਖ ਦੇ। ਤੇ ਜਿਹੜੇ ਸ਼੍ਰੀ ਰਾਮਚੰਦਰ ਜੀ ਨੂੰ ਚੈਲੰਜ ਕਰਦੇ ਆ, ਸਿੱਖ ਭਾਈਚਾਰੇ ਚੋਂ ਕਰਦੇ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਣਾ ਚਾਹੀਦਾ। ਜਿਹੜੇ ਲੋਕ ਹਿੰਦੂਆਂ ਚੋਂ ਕਾਮਰੇਟ ਲਾਣਾ ਚੈਲੰਜ ਕਰਦਾ ਹੈ, ਉਹਨਾਂ ਨੂੰ ਸ਼੍ਰੀ ਰਾਮਾਇਣ ਪੜ੍ਹ ਲੈਣੀ ਚਾਹੀਦੀ ਹੈ ਵਾਲਮੀਕ ਜੀ ਮਹਾਰਾਜ ਵਾਲੀ, ਕਿਉਂਕਿ ਵਾਲਮੀਕ ਰਾਮਾਇਣ ਐਸਾ ਗ੍ਰੰਥ ਹੈ ਵੀ ਜਿਹੜਾ ਪ੍ਰਿਥਵੀ ਤੇ ਸ਼੍ਰੀ ਰਾਮਚੰਦਰ ਮਹਾਰਾਜ ਦਾ ਜਨਮ ਹੋਣ ਤੋਂ ਪਹਿਲਾਂ ਹੋਂਦ 'ਚ ਆ ਗਿਆ ਸੀ।
ਪਹਿਲਾਂ ਹੀ ਲਿਖਿਆ ਗਿਆ ਸੀ।
ਠੀਕ ਹੈ। ਅਸੀਂ ਉਹਨਾਂ ਗੱਲਾਂ ਤੋਂ ਕਤਾ ਚਿੱਤ ਵੀ ਨਹੀਂ ਕਰ ਸਕਦੇ, ਖਾਸ ਕਰਕੇ ਪੰਜਾਬੀ ਦਾ ਕਰ ਹੀ ਨਹੀਂ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਐਡੇ ਐਡੇ ਤੀਰਥ ਨੇ, ਸ਼੍ਰੀ ਰਾਮ ਭਗਵਾਨ ਦੇ ਨਾਨਕੇ ਨੇ ਪੰਜਾਬ 'ਚ।
ਕਿੱਥੇ ਨੇ?
ਠੀਕ ਹੈ। ਪਟਿਆਲੇ ਜ਼ਿਲ੍ਹੇ 'ਚ ਪਿੰਡ ਘੜਾਮ, ਜਿੱਥੋਂ ਦੇ ਮਾਤਾ ਕੌਸ਼ੱਲਿਆ ਜੀ ਸੀ, ਕੋਹਰਾਮ ਨਗਰੀ ਦੇ, ਜਿਹੜਾ ਦਾ ਨਾਮ ਬਾਅਦ 'ਚ ਘੜਾਮ ਪੈ ਗਿਆ, ਉਹ ਇੱਥੇ ਪੈਦਾ ਹੋਏ ਆ।
ਪੈਦਾ ਹੋਏ।
ਸਾਡਾ ਮੰਨਣਾ ਹੈ ਵੀ ਉਸ ਸਮੇਂ ਬੱਚੇ ਨਾਨਕੇ ਪੈਦਾ ਹੁੰਦੇ ਸੀ, ਸ਼੍ਰੀ ਰਾਮ ਜੀ ਵੀ ਇੱਥੇ ਹੀ ਪੈਦਾ ਹੋਏ ਆ ਉਹ ਯੁੱਗ ਦੇ ਵਿੱਚ।
ਉਹ ਯੁੱਗ ਦੇ।
ਠੀਕ ਹੈ। ਸ਼੍ਰੀ ਰਾਮ ਲੱਲਾ ਦੀ ਜਨਮ ਭੂਮੀ ਵੀ ਮੈਂ ਤਾਂ ਮੰਨਦਾ ਇਹ ਪਟਿਆਲਾ ਹੀ ਹੈ।
ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਸਲ ਦੇ ਵਿੱਚ ਤੁਸੀਂ ਇਹ ਕਹਿ ਰਹੇ ਨਾਨਕੇ ਬੱਚੇ।
ਨਾਨਕੇ ਹੀ ਬੱਚੇ ਪੈਦਾ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ ਸਮੇਂ। ਤੇ ਕਿਵੇਂ ਹੋ ਸਕਦਾ ਹੈ ਵੀ ਐਡੇ ਵੱਡੇ ਰਾਜੇ ਦੀ ਸਪੁੱਤਰੀ ਹੋਏ ਤੇ ਉਹ ਬੱਚੇ ਨੂੰ ਜਨਮ ਦੇਣ ਲਈ ਆਪਣੇ ਪੇਕੇ ਘਰ ਨਾ ਆਈ ਹੋਏ?